ਹਰਦੀਪ ਜੀ, ਮਦਦ ਕੀਤੀ ਗਈ ਤੁਹਾਡੇ ਵੱਲੋਂ, ਮਦਦ ਦੇ ਵਿੱਚ ਤੁਹਾਡੇ ਵੱਲੋਂ ਇੱਕ ਸੰਪਰਕ ਸਾਧਿਆ ਗਿਆ ਜੋ ਮਨੋਜ ਅਸੀਜਾ ਜੀ ਨੂੰ, ਜ਼ਰੂਰਤਮੰਦ ਵਿਅਕਤੀ ਸੀ। ਕਿਵੇਂ ਤੁਹਾਡੇ ਧਿਆਨ ਦੇ ਵਿੱਚ ਆਇਆ, ਕਿਵੇਂ ਸੰਪਰਕ ਦੇ ਵਿੱਚ ਆਇਆ ਤੁਹਾਡੇ, ਕਿਵੇਂ ਇਹਦੀ ਹੈਲਪ ਹੋਈ ਸਾਰੀ?
ਇਹ ਨਾ ਜੀ ਜਿਹੜਾ ਨੌਜਵਾਨ ਬੈਠਾ ਹੈ, ਕਿਉਂਕਿ 32 30 32 ਸਾਲ ਦੀ ਉਮਰ ਹੈ ਇਹਦੀ, ਤੇ ਇਹਦੀ ਚੂਕਣਾ ਟੁੱਟ ਗਿਆ ਸੀਗਾ, ਪਰ ਇਹਦਾ ਕੋਈ ਵਾਲੀ ਵਾਰਸ ਨਹੀਂ ਹੈਗਾ। ਕਹਿਣ ਦਾ ਮਤਲਬ ਵੀ ਇਕੱਲਾ ਰਹਿੰਦਾ ਇੱਥੇ ਦੁਕਾਨ ਤੇ ਮਾੜਾ ਮੋਟਾ ਕੰਮ ਕਰਕੇ ਆਪਦਾ ਗੁਜ਼ਾਰਾ ਕਰਦਾ। ਜਦੋਂ ਇਹਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਆਈ ਤਾਂ ਫਿਰ ਇਹਦੀ ਬਾਂਹ ਫੜਨ ਵਾਲਾ ਕੋਈ ਨਹੀਂ ਸੀਗਾ। ਸਾਡੀ ਸੰਸਥਾ ਨਾਲ ਸੰਪਰਕ ਕੀਤਾ ਗਿਆ, ਲੋਕ ਭਲਾਈ ਮੰਚ ਰਜਿਸਟਰਡ ਪਿੰਡ malout ਵੱਲੋਂ। ਮੈਂ ਪ੍ਰੈਸ ਸੈਕਟਰੀ ਹਾਂ, ਸਾਡੇ ਪ੍ਰਧਾਨ ਜੀ ਨੇ ਜਗਜੀਤ ਜੀ, ਤੇ ਸਾਡੇ ਪੱਤਰਕਾਰ ਨੇ ਸ਼ਾਮ ਲਾਲ ਜਨੇਜਾ ਜੀ, ਵਰਕਿੰਗ ਜਰਨਲਿਸਟ ਐਸੋਸੀਏਸ਼ਨ ਦੇ ਪ੍ਰਧਾਨ ਨੇ। ਅਸੀਂ ਸਾਰਿਆਂ ਨੇ ਸੰਪਰਕ ਕੀਤਾ ਮਨੋਜ ਅਸੀਜਾ ਜੀ ਨਾਲ। ਅਸੀਜਾ ਜੀ ਲੰਮੇ ਸਮੇਂ ਤੋਂ ਇਹੋ ਜਿਹੇ ਜਿਹੜੇ ਲੋੜਵੰਦ ਨੇ, ਜਿਹੜੇ ਬਿਮਾਰ ਲੋਕ ਨੇ, ਜਿਹੜੇ ਆਰੇ ਹੋ ਜਾਂਦੇ ਆ, ਇਲਾਜ ਕਰਾਉਣ ਤੋਂ ਅਸਮਰੱਥ ਹੋ ਜਾਂਦੇ, ਅਸੀਜਾ ਜੀ ਉਹਨਾਂ ਦਾ ਇਲਾਜ ਕਰਾਉਂਦੇ ਨੇ। ਇਹੋ ਜਿਹੀਆਂ ਸ਼ਖਸੀਅਤਾਂ ਪਠੇਜਾ ਸਾਹਿਬ ਸਾਡੇ ਕੋਲ ਖੜ੍ਹੇ ਨੇ। ਜਦੋਂ ਇਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇੱਕੇ ਬੋਲ ਸਾਡੀ ਗੱਲ ਨੂੰ ਪ੍ਰਵਾਨ ਕਰਦਿਆਂ ਤੇ ਇਸ ਵਿਅਕਤੀ ਦਾ ਇਲਾਜ ਕਰਾਉਣ ਲਈ ਹਾਮੀ ਭਰਤੀ। ਜਦਕਿ ਸਿਵਲ ਹਸਪਤਾਲ ਦੇ ਵਿੱਚ ਕਾਫੀ ਦਿਨ ਇਹ ਪਿਆ ਰਿਹਾ, ਸ਼ਾਇਦ ਕੋਈ ਪ੍ਰੋਬਲਮ ਹੋਊਗੀ ਡਾਕਟਰਾਂ ਦੀ, ਪਰ ਅਸੀਜਾ ਜੀ ਨੇ ਇਹ ਨਿੱਜੀ ਇੱਕ ਹਸਪਤਾਲ ਦੇ ਵਿੱਚੋਂ, ਪਠੇਜਾ ਜੀ ਸਾਡੇ ਸਤਿਕਾਰਯੋਗ ਨੇ, ਸ਼ਖਸੀਅਤ ਨੇ malout ਦੀ, ਇਹਨਾਂ ਦੇ ਸਹਿਯੋਗ ਦੇ ਨਾਲ ਇਸ ਬੰਦੇ ਦਾ ਆਪਰੇਸ਼ਨ ਕਰਾਇਆ। ਮੈਂ ਨਾ ਵੀ ਧੰਨਵਾਦ ਆ, ਕੋਟਾਨਕੋਟ ਧੰਨਵਾਦ ਆ ਅਸੀਜਾ ਜੀ ਦਾ, ਪਠੇਜਾ ਸਾਹਿਬ ਜੀ ਦਾ, ਜਿਨ੍ਹਾਂ ਨੇ, ਨਹੀਂ ਤਾਂ ਆਮ ਭਰਾ ਜਿਹੜੇ ਆ ਨਾ, ਭਰਾ ਭਰਾ ਵੀ ਇੱਕ ਪਰਿਵਾਰ ਦੇ ਵਿੱਚੋਂ ਕਿਸੇ ਦੀ ਬਜ਼ੁਰਗ ਹੈ, ਸਕਾ ਪੁੱਤ ਪਿਓ ਦੀ ਗੱਲ ਨਹੀਂ ਸੁਣਦਾ ਜਾਂ ਮੰਨਦਾ, ਉਹਦਾ ਇਲਾਜ ਯਾਨੀ ਕਿ ਰੁਲ ਕੇ ਮਰ ਜਾਂਦੇ ਆ। ਇਹਦਾ ਵੀ ਰੁਲ ਕੇ ਮਰਨ ਵਾਲਾ ਹਿਸਾਬ ਸੀ। ਜੇ ਇਹਦਾ ਇਲਾਜ ਨਾ ਹੁੰਦਾ ਤਾਂ ਇਹ ਵਿਚਾਰਾ ਸ਼ਾਇਦ ਇਸ ਦੁਨੀਆ 'ਚ ਨਾ ਰਹਿੰਦਾ। ਪਰ ਇਹਨੂੰ ਨਵੀਂ ਜ਼ਿੰਦਗੀ ਜਿਹੜੀ ਮਿਲੀ ਹੈ, ਇਹਨਾਂ ਦੀ ਬਦੌਲਤ ਮਿਲੀ ਹੈ। ਅਸੀਂ ਇੱਕ ਇੰਨਾ ਹੀ ਆ ਵੀ ਅਸੀਂ ਹੋਕਾ ਦਿੱਤਾ ਹੈ, ਸਾਡਾ ਹੋਰ ਕੋਈ ਯੋਗਦਾਨ ਨਹੀਂ ਗਾ। ਪਰ ਇਸ ਮਾੜੇ ਜਿਹੇ ਹੋਕੇ ਨੂੰ ਪ੍ਰਵਾਨ ਕਰਦੇ ਹੋਏ ਇਨਸਾਨੀਅਤ ਦੇ ਨਾਤੇ ਜਿਹੜਾ ਇਹ ਕਾਰਜ ਕੀਤਾ ਬਹੁਤ ਸ਼ਲਾਘਾਯੋਗ ਹੈ। ਲੋਕ ਭਲਾਈ ਮੰਚ ਰਜਿਸਟਰਡ ਪਿੰਡ malout ਦੇ ਸਮੂਹ ਮੈਂਬਰ ਅਤੇ ਸਾਡੇ ਵਰਕਿੰਗ ਜਰਨਲਿਸਟ ਐਸੋਸੀਏਸ਼ਨ, ਜਿਹੜੇ ਕਿ ਸਮੇਂ-ਸਮੇਂ ਅਸੀਂ ਇਹੋ ਜਿਹੇ ਕਾਰਜ ਕਰਦੇ ਵੀ ਰਹਿੰਦੇ ਹਾਂ, ਇਹਨਾਂ ਦੇ ਸਹਿਯੋਗ ਦੇ ਨਾਲ ਤਾਂ ਉਹਨਾਂ ਦੀ ਬਦੌਲਤ ਇਸ ਨੂੰ ਨਵੀਂ ਜ਼ਿੰਦਗੀ ਜਿਹੜੀ ਮਿਲੀ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅੱਜ ਇੱਕ ਵਿਅਕਤੀ, ਇਨਸਾਨੀਅਤ ਹੀ ਧਰਮ ਹੈ। ਵੈਸੇ ਤਾਂ ਇਨਸਾਨ ਜੇ ਕੋਈ ਰੁਲਦਾ ਹੈ, ਜੇ ਕੋਈ ਭੁੱਖਾ ਬੈਠਾ ਹੈ, ਜੇ ਕੋਈ ਬਿਮਾਰ ਹੈ, ਤਾਂ ਇੱਕ ਇਨਸਾਨੀਅਤ ਹੀ ਧਰਮ ਆ ਵੀ ਉਹਦੀ ਬਾਂਹ ਫੜ ਕੇ ਉਹਦੀ ਜਿਹੜੀ ਪਰਮਾਤਮਾ ਨੇ ਉਹਨੂੰ ਜ਼ਿੰਦਗੀ ਦਿੱਤੀ ਹੈ, ਉਹਨੂੰ ਅਸੀਂ ਸੁਰੱਖਿਅਤ ਕਰ ਸਕੀਏ, ਜਿਹਦੇ ਵਿੱਚ ਬਹੁਤ ਵੱਡਾ ਯੋਗਦਾਨ ਅਸੀਜਾ ਜੀ ਦਾ, ਭਠੇਜਾ ਸਾਹਿਬ ਜੀ ਦਾ, ਸਾਰਿਆਂ ਦਾ ਹੀ ਹੈ। ਮੈਂ ਤਾਂ ਇੱਕ ਹੋਕਾ ਦੇਣ ਵਾਲਾ ਤੇ ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ ਜਿਨ੍ਹਾਂ ਨੇ ਇਹਨੂੰ ਨਵੀਂ ਜ਼ਿੰਦਗੀ ਦਿੱਤੀ।
ਅਸੀਜਾ ਜੀ, ਤੁਹਾਡੀ ਸੰਸਥਾ ਦੇ ਵੱਲੋਂ ਸਹਿਯੋਗ ਕਰਕੇ ਇੱਕ ਬਿਮਾਰ ਪਏ ਵਿਅਕਤੀ ਨੂੰ ਇਲਾਜ ਕਰਵਾ ਉਸ ਨੂੰ ਨਵਾਂ ਜੀਵਨ ਜਿਹੜਾ ਦਿੱਤਾ ਗਿਆ, ਕਿਵੇਂ ਤੁਹਾਡੇ ਸੰਪਰਕ ਦੇ ਵਿੱਚ ਆਇਆ, ਕਿਵੇਂ ਇਹ ਠੀਕ ਹੋਇਆ ਜੀ?
ਰਾਮ ਜੀ, ਇਹ ਪਿੰਡ malout ਦੇ ਵਸਨੀਕ ਹੈ, ਇਹ ਜਿਹੜਾ ਸਬਜ਼ੀ ਦਾ ਕੰਮ ਕਰਦਾ ਹੈ ਸਮਰ ਸਿੰਘ। ਇਹਦੇ ਬਾਰੇ ਸਾਨੂੰ ਦੱਸ ਪਾਈ ਸੀ ਲੋਕ ਭਲਾਈ ਮੰਚ ਦੇ ਪਿੰਡ malout ਦੇ ਪ੍ਰੈਸ ਸਕੱਤਰ ਹਰਦੀਪ ਖਾਲਸਾ ਜੀ, ਪ੍ਰਧਾਨ ਜੀ ਔਲਖ ਸਾਹਿਬ। ਜਦੋਂ ਇਹਨਾਂ ਨੇ ਦੱਸਿਆ ਵੀ ਇੱਕ ਬੰਦਾ ਹੈ ਔਰ ਜ਼ਰੂਰਤਮੰਦ ਹੈ, ਸੰਭਾਲਣ ਵਾਲਾ ਹੈ ਨਹੀਂ ਗਿਆ, ਉਹ ਐਕਸੀਡੈਂਟ ਹੋ ਗਿਆ ਸੀ, ਚੁਗਣਾ ਟੁੱਟ ਗਿਆ।
ਪ੍ਰਵਾਸੀ ਹੈ ਜੀ?
ਪ੍ਰਵਾਸੀ ਹੈ ਜੀ, ਇਹ ਯੂਪੀ ਤੋਂ ਰਹਿਣ ਵਾਲਾ ਹੈ ਔਰ ਇਹ ਇਕੱਲੇ ਰਹਿੰਦਾ ਇੱਥੇ, ਕਿਸੇ ਨਾਲ ਇਹ ਸਬਜ਼ੀ ਦਾ ਕੰਮ ਕਰਦੇ ਰਲ ਕੇ। ਔਰ ਇਹ 20 ਦਿਨ ਹੋ ਗਏ ਹਸਪਤਾਲ ਪਿਆ ਸੀ ਸਿਵਲ 'ਚ। ਤਾਂ ਸਾਡਾ ਪਤਾ ਲੱਗਣ ਤੇ ਫਿਰ ਅਸੀਂ ਇਸ ਬੰਦੇ ਨੂੰ ਵੀ ਚਲੋ ਅਸੀਂ ਪ੍ਰਾਈਵੇਟ ਹਸਪਤਾਲ ਸ਼ਿਫਟ ਕੀਤਾ, ਕਿਉਂਕਿ ਕੰਪਲੀਕੇਟਡ ਕੇਸ ਜ਼ਿਆਦਾ ਹੋ ਗਿਆ ਸੀ। 20 ਦਿਨ ਪੈਣ ਵਾਲੇ ਅੰਦਰ ਬਲੀਡਿੰਗ ਵੀ ਹੋ ਗਈ ਸੀ ਇਹਦੇ ਅੰਦਰ ਚੁਗਣੇ ਵਾਲੀ ਜਗ੍ਹਾ ਤੇ। ਸੋ ਸਾਡੀ ਸੰਸਥਾ ਸਹਿਯੋਗ ਜਨ ਸੇਵਾ 21ਵੇਂ ਸਾਲ ਤੋਂ ਪ੍ਰਵੇਸ਼ ਕਰ ਗਈ ਹੈ, ਜਿਹੜੇ ਟ੍ਰੀਟਮੈਂਟ ਕਰਾ ਰਹੇ ਆ ਜ਼ਰੂਰਤਮੰਦਾਂ ਦੇ। ਸੋ ਉਹਦੀ ਆਪਦੀ ਡਿਊਟੀ ਕਰਦੇ ਹੋਏ ਇਹ ਬੰਦੇ ਨੂੰ ਅਸੀਂ ਪ੍ਰਾਈਵੇਟ ਹਸਪਤਾਲ ਬਠਿੰਡੇ ਸ਼ਿਫਟ ਕੀਤਾ, ਕਿਉਂਕਿ ਕੇਸ ਕੰਪਲੀਕੇਟਡ ਸੀ। ਉੱਥੇ ਇਹਨਾਂ ਦਾ ਇਲਾਜ ਚੱਲਿਆ 15 ਦਿਨ। ਤਾਂ ਸਾਡੀ ਸੰਸਥਾ ਦੇ ਮੈਂਬਰ ਸਤਿਕਾਰਯੋਗ ਸਾਡੇ ਹਰਬੰਸ ਭਟੇਜਾ ਜੀ, ਇਹਨਾਂ ਦਾ ਬੇਟਾ ਹੈ ਗੌਰਵ ਭਟੇਜਾ, USA ਰਹਿੰਦੇ ਨੇ, malout ਦੇ ਜੰਪਲ ਹੈ, ਹਮੇਸ਼ਾ ਹੀ ਸਾਡੇ ਨਾਲ ਉਹ ਸੇਵਾ ਵਾਸਤੇ ਤਿਆਰ ਬਰ ਤਿਆਰ ਰਹਿੰਦੇ ਆ। ਸੋ ਅਸੀਂ ਉਹਨਾਂ ਨੂੰ ਅਪਰੋਚ ਕੀਤਾ ਵੀ ਭਟੇਜਾ ਪਰਿਵਾਰ ਨੂੰ ਵੀ ਇਸ ਤਰ੍ਹਾਂ ਦਾ ਕੇਸ ਸਾਡੇ ਕੋਲ ਆਇਆ ਹੈ, ਤਾਂ ਉਹ ਕਹਿੰਦੇ ਵੀ ਸਾਡੇ ਵੱਲੋਂ ਵੀ ਇਹ ਜ਼ਰੂਰ ਸਹਿਯੋਗ ਪਾਓ ਇਹਨਾਂ ਦਾ। ਸੋ ਅਸੀਂ ਇਹਨਾਂ ਦਾ ਪ੍ਰਾਈਵੇਟ ਜਿਹੜਾ 10 ਦਿਨ ਇਹ ਬੰਦਾ ਦਾਖਲ ਰਿਹਾ ਉੱਥੇ ਰਾਮਪੁਰੇ ਹਸਪਤਾਲ 'ਚ। ਸੋ ਟ੍ਰੀਟਮੈਂਟ ਹੋਇਆ ਬਹੁਤ ਇਹਦਾ ਵਧੀਆ ਸੀ, ਹਰੇਕ ਪੱਖੋਂ ਡਾਕਟਰ ਸਾਹਿਬ ਨੇ ਇਹਦਾ ਬਹੁਤ ਵਧੀਆ ਟ੍ਰੀਟਮੈਂਟ ਕੀਤਾ। ਸੋ ਅਸੀਂ ਆਪਦੀ ਡਿਊਟੀ ਕੀਤੀ ਹੈ। ਤੋ ਧੰਨਵਾਦ ਕਰਦਾ ਮੈਂ ਸੰਸਥਾ ਵੱਲੋਂ ਸਾਡੇ ਭਟੇਜਾ ਪਰਿਵਾਰ ਦਾ, ਬਹੁ ਹਰਬੰਸ ਜੀ ਦਾ, ਗੌਰਵ ਜੀ ਦਾ, ਔਰ ਉਚੇਚੇ ਤੌਰ ਤੇ ਧੰਨਵਾਦ ਹੈ ਲੋਕ ਭਲਾਈ ਮੰਚ ਦੇ ਪ੍ਰਧਾਨ ਔਲਖ ਜੀ ਔਰ ਪ੍ਰੈਸ ਸਕੱਤਰ ਖਾਲਸਾ ਜੀ ਦਾ, ਸ਼ਾਮ ਜਨੇਜਾ ਜੀ ਦਾ, ਜਿਨ੍ਹਾਂ ਨੇ ਸਾਨੂੰ ਇਸ ਬਾਰੇ ਜਾਣਕਾਰੀ ਦਿੱਤੀ। ਅਸੀਂ ਆਪਦੀ ਡਿਊਟੀ ਕੀਤੀ। ਸੋ ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਬਣਦਾ ਹੈ, ਕੋਈ ਅਹਿਸਾਨ ਨਹੀਂ ਕਿਸੇ ਤੇ।
ਕੋਈ ਹੋਰ ਵੀ ਕੇਸ ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਤੁਹਾਡੇ ਵੱਲੋਂ ਇਸ ਵੇਲੇ ਤੁਹਾਡੇ ਕੋਲ ਹੈਗੇ ਆ?
ਹਾਂਜੀ, ਮੌਜੂਦਾ ਇੱਕ ਕੇਸ ਰਥੜੀਆਂ ਪਿੰਡ ਦੀ ਲੜਕੀ ਹੈ, ਉਹਦਾ ਕਿਡਨੀਆਂ ਦਾ ਡਾਇਲਸਿਸ ਚੱਲ ਰਿਹਾ ਏਮ ਦੇ ਵਿੱਚ, ਔਰ ਇੱਕ ਬੱਚੇ ਦਾ ਇਲਾਜ ਚੱਲ ਰਿਹਾ ਫਰੀਦਕੋਟ ਮੈਡੀਕਲ ਕਾਲਜ 'ਚ, ਉਹਨੂੰ ਵੀ ਕਿਡਨੀ ਦੀ ਪ੍ਰੋਬਲਮ ਹੈ, ਬੱਚਾ 8-9 ਮਹੀਨੇ ਦਾ ਬੱਚਾ ਹੈਗਾ। ਸਾਡੀ ਸੰਸਥਾ ਵੱਲੋਂ ਹਮੇਸ਼ਾ ਹੀ ਪਹਿਲ ਦੇ ਆਧਾਰ ਤੇ ਹੈਲਥ ਨੂੰ, ਟ੍ਰੀਟਮੈਂਟ ਨੂੰ ਤਰਜੀਹ ਦਿੱਤੀ ਜਾਂਦੀ ਹੈ ਵੀ ਚਲੋ ਕੋਈ ਜ਼ਰੂਰਤਮੰਦ ਹੈ ਜਿਹਦੇ ਕੋਲੇ ਨਹੀਂ ਹੈਗਾ, ਜਿੱਥੇ ਸਾਡੀ ਲੋੜ ਹੈ ਅਸੀਂ ਹਾਜ਼ਰ ਹਾਂ। ਸਾਡੀ ਡਿਊਟੀ ਹੈ, ਸਾਡੇ ਮੈਂਬਰ ਹੈ ਸਾਡੇ ਸਹਿਯੋਗ ਜਨ ਸੇਵਾ ਦੇ, ਹਮੇਸ਼ਾ ਹੀ ਭਟੇਜਾ ਸਾਹਿਬ ਵਾਂਗੂ ਇਹ ਪਰਿਵਾਰ ਵਾਂਗੂ ਤਿਆਰ ਹੀ ਤਿਆਰ ਰਹਿੰਦੇ ਆ। ਸੋ ਅਸੀਂ ਆਪਦੀ ਡਿਊਟੀ ਕਰਦੇ ਹਾਂ। ਸੋ ਇਹ ਡਿਊਟੀ ਦਾ ਪਾਰਟ ਅਸੀਂ ਅਦਾ ਕੀਤਾ। ਬਹੁਤ ਬਹੁਤ ਧੰਨਵਾਦ।